ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ। ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ। ਬਿਰਲੇ ਹੀ ਕਰਨੀਆਂ
ਵਾਲੇ
ਹੋਏ ਨੇ ਫਕੀਰ ਜੱਗ ਤੇ। ਬਿਰਲੇ
ਬਿਰਲੇ ਹੀ ਕਰਨੀਆਂ ਵਾਲੇ
ਜੀ ਹੋਏ ਨੇ ਫਕੀਰ ਜੱਗ
ਤੇ। ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ। ਬਿਰਲੇ ਬਿਰਲੇ ਨੇ ਕਰਨੀਆਂ ਵਾਲੇ
ਜੀ ਹੋਏ ਨੇ ਫਕੀਰ
ਜੱਗ ਤੇ।
ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ ਪਾਤਸ਼ਾਹ, ਥੋੜੇ ਹੀ ਸਰੀਰ ਜੱਗ ਤੇ। ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ ਪਾਤਸ਼ਾਹ, ਥੋੜੇ ਹੀ ਸਰੀਰ ਜੱਗ ਤੇ।
ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ
ਸੱਚਾ ਪਾਤਸ਼ਾਹ,
ਥੋੜੇ ਹੀ ਸਰੀਰ ਜੱਗ ਤੇ। ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ ਪਾਤਸ਼ਾਹ, ਥੋੜੇ ਹੀ ਸਰੀਰ ਤੇ।
ਜੱਗ
ਉਹ ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ ਪਾਤਸ਼ਾਹ, ਥੋੜੇ ਹੀ ਸਰੀਰ ਜੱਗ ਤੇ। ਜਿਨ੍ਹਾਂ ਪਾਲਿਆ ਹੈ ਪੂਰਾ ਸੱਚਾ ਪਾਤਸ਼ਾਹ, ਥੋੜੇ ਹੀ ਸਰੀਰ ਜੱਗ ਤੇ।
ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ। ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ।
ਹੋ ਬਿਰਲੇ ਬਿਰਲੇ ਹੀ ਕਰਨੀਆਂ ਵਾਲੇ ਹੋਏ ਨੇ ਫਕੀਰ ਜੱਗ ਤੇ। ਬਿਰਲੇ ਬਿਰਲੇ ਹੀ ਕਰਨੀਆਂ ਵਾਲੇ
ਜੀ ਹੋਏ ਨੇ ਫਕੀਰ ਜੱਗ ਬਿਰਲੇ ਬਿਰਲੇ ਹੀ ਕਰਨੀਆਂ
ਤੇ। ਹੋ ਵਾਲੇ
ਹੋਏ ਨੇ ਫਕੀਰ ਜੱਗ
ਤੇ। ਬਿਰਲੇ ਬਿਰਲੇ ਨੇ
ਕਰਨੀਆਂ ਵਾਲੇ ਹੋਏ ਨੇ ਫਕੀਰ ਜਗ ਤੇ।
ਹੋਏ ਨੇ ਫਕੀਰ ਜੱਗ ਤੇ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ। ਉਹ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਭੇਜੇ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ
ਪੂਰਨ ਫਕਰ ਫਕੀਰਾਂ ਨੂੰ ਜੀ ਭੇਜੇ ਰੱਬ ਦਰਗਾਹੋਂ ਪੂਰਨ
ਕਰ ਫਕੀਰਾਂ ਨੂੰ ਜੀ, ਭੇਜੇ ਰੱਬ ਦਰਬਾਰੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ। ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ,
ਪ੍ਰੀਤਮ ਰਖਾਂ ਰੱਖਦੇ, ਪ੍ਰੀਤਮ ਰਖਾਂ ਰੱਖਦੇ,
ਬਦਲਣ ਦੀ ਸਮਰੱਥਾ ਰੱਖਦੇ, ਬਦਲਣ ਦੀ ਸਮਰੱਥਾ ਰੱਖਦੇ
ਪ੍ਰੀਤਮ ਰਖਾਂ ਰੱਖਦੇ, ਪ੍ਰੀਤਮ ਰਖਾਂ ਰੱਖਦੇ,
ਜੀ, ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ। ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ।
ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ, ਬਦਲਣ ਦੀ ਰਖਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ,
ਮੱਥੇ ਦੀਆਂ ਲਕੀਰਾਂ ਨੂੰ ਬਦਲਣ ਦੀ ਸਮਰੱਥਾ ਬਦਲਣ ਦੀ ਸਮਰੱਥਾ
ਮੱਥੇ ਦੀਆਂ ਲਕੀਰਾਂ ਨੂੰ, ਬਦਲਣ ਦੀ ਸਮਰੱਥਾ ਰੱਖਦੇ ਮੱਥੇ ਦੀਆਂ ਲਕੀਰਾਂ ਨੂੰ।
ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ। ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਓ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਜੀ ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ, ਭੇਜੇ ਰੱਬ ਦਰਗਾਹੋਂ ਪੂਰਨ ਫਕਰ ਫਕੀਰਾਂ ਨੂੰ।
ਆ ਭੇਜੇ ਰੱਬ ਦਰਗਾਹੋਂ ਪੂਰਨ ਭੇਜੇ ਰੱਬ ਦਰਗਾਹੋਂ। ਨਮਸਕਾਰ ਹੈ। ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਅੰਦਰ ਆਪਾਂ ਜੁੜੇ ਹਾਂ, Sant Baba ਕਿਰਪਾ Singh Ji ਮਹਾਰਾਜ, ਰੱਬ ਸਰੂਪ ਮਹਾਂਪੁਰਖ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਅੱਜ ਜੈ ਜੈਕਾਰਾਂ ਹੋ ਰਹੀਆਂ ਨੇ ਉਹਨਾਂ ਮਹਾਂਪੁਰਖਾਂ ਦੀਆਂ ਜਿਨ੍ਹਾਂ ਨੇ ਕਮਾਈ ਕੀਤੀ, ਬੰਦਗੀ ਕੀਤੀ।
ਜੈ ਜੈਕਾਰ ਹੋ ਰਹੀ ਹੈ ਸਾਰੇ ਪਾਸੇ। ਅਤੇ ਸਾਧ ਸੰਗਤ, ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੇ ਸ੍ਰੀਮਾਨ Sant ਬਾਬਾ Narayan Singh ਜੀ ਮਹਾਰਾਜ Moni ਜੀ Tpa Draj Mohali ਵਾਲੇ, ਉਹ ਰੱਬ ਸਰੂਪ ਮਹਾਂਪੁਰਖ ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਦੇ ਵਿੱਚ ਸ਼ਾਂਤੀ ਆਉਂਦੀ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਨੂੰ ਰੰਗ ਚੜ੍ਹਦਾ।
ਵਾਹਿਗੁਰੂ।
ਇੱਕ ਧਾਰਨਾ ਪੜ੍ਹਨੀ ਹੈ, ਫਿਰ ਆਪਾਂ ਸਮਾਪਤੀ ਕਰਦੇ ਹਾਂ, ਕਿਉਂਕਿ ਬੇਅੰਤ ਜਥੇ ਬੇਅੰਤ ਮਹਾਂਪੁਰਖ ਬੈਠੇ ਨੇ। ਇੱਥੇ ਕੋਈ ਸੁਣਾਉਣ ਵਾਲੀ ਤਾਂ ਗੱਲ ਹੈ ਨਹੀਂ, ਇੱਥੇ ਤਾਂ ਇੱਕ ਹਾਜ਼ਰੀ ਹੈ ਸਾਧ ਸੰਗਤ ਜੀ। ਧੰਨ ਭਾਗ ਸਮਝਦੇ ਹਾਂ ਅਸੀਂ ਆਪਣੇ ਆਪ ਦੇ, ਜਿਨ੍ਹਾਂ ਦੇ ਮਹਾਂਪੁਰਖਾਂ ਦੇ ਦਰਸ਼ਨ ਹੋਏ ਨੇ, ਜਿਨ੍ਹਾਂ ਜਿਨ੍ਹਾਂ ਨੂੰ ਦਾਸ ਨੇ ਵੀ ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਇਸ ਪਾਵਨ ਸਥਾਨ ਦੇ ਉੱਤੇ। ਮਲੇਰਕੋਟਲੇ ਮੰਡੀ ਦੇ ਵਿੱਚ ਮਹਾਂਪੁਰਖਾਂ ਦੇ ਦੀਵਾਨ ਹੋਣੇ, ਉੱਥੇ ਵੀ ਉਹਨਾਂ ਦੇ ਦਰਸ਼ਨ ਹੋਣੇ, ਤੇ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਵੀ ਆਏ ਮਹਾਂਪੁਰਖਾਂ ਦੇ। ਐ ਜਦੋਂ ਵੀ ਉਹਨਾਂ ਦੇ ਦਰਸ਼ਨ ਹੁੰਦੇ ਹਮੇਸ਼ਾ ਮੁਸਕਰਾਉਂਦੇ ਰਹਿੰਦੇ। ਉਹਨਾਂ ਦਾ ਚਿਹਰਾ ਅੱਜ ਵੀ ਅੱਖਾਂ ਸਾਹਮਣੇ ਘੁੰਮ ਰਿਹਾ ਹੈ, ਉਹਨਾਂ ਦਾ ਮੁਖੜਾ ਦਗ ਦਗ ਕਰਦਾ ਸਰੂਪ ਉਹਨਾਂ ਮਹਾਂਪੁਰਖਾਂ ਦਾ, ਮੁਸਕਰਾਉਂਦੇ ਰਹਿੰਦੇ, ਹੱਸਦੇ ਰਹਿੰਦੇ, ਬੜਾ ਮਜ਼ਾਕ ਕਰਦੇ। ਸਾਧ ਸੰਗਤ ਬਸ ਨਮਸਕਾਰ ਹੀ ਹੈ, ਬਲਿਹਾਰ ਜਾਂਦੇ ਆ ਐਸੇ ਮਹਾਂਪੁਰਖਾਂ ਤੋਂ। Narayan ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।
ਮੁਕਤ ਮੋਹਿ ਤਾਰੈ।
ਆਓ ਜਿਨ੍ਹਾਂ ਜਿਨ੍ਹਾਂ ਨੇ ਸੰਗਤ ਕੀਤੀ ਹੈ ਮਹਾਂਪੁਰਖਾਂ ਦੀ, ਅੱਜ ਉਹਨਾਂ ਤੇ ਕਿਰਪਾ ਬਰਸ ਰਹੀ ਹੈ।
ਵਾਹਿਗੁਰੂ।
ਰੰਗ ਚੜਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ ਸੰਗ ਕਰਕੇ। ਰੰਗ ਚੜਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ ਸੰਗ ਕਰਕੇ।
ਓ ਰੰਗ ਚੜਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ ਸੰਗ ਕਰਕੇ।
ਚੜਿਆ ਫਕੀਰੀ ਵਾਲਾ ਹਾਂ
ਰੰਗ
ਰੰਗ ਚੜਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ
ਚੜਿਆ ਫਕੀਰੀ ਵਾਲਾ ਮਨ ਨੂੰ।
ਦਾ ਸੰਗ
ਸੰਗ ਕਰ।
ਪੜੋ ਭਾਈ। ਰੰਗ ਚੜਿਆ ਫਕੀਰੀ ਵਾਲਾ,
ਕਰਕੇ
ਵਾਲਾ
ਮਨ ਨੂੰ
ਭੈਣਾ ਬੋਲੋ, ਸਾਧੂਆਂ ਦਾ ਸੰਗ।
ਸੰਗ ਕਰਕੇ,
ਰੰਗ ਚੜਿਆ
ਜੀ ਰੰਗ ਚੜਿਆ ਫਕੀਰੀ ਵਾਲਾ
ਮਨ ਨੂੰ
ਮਨ ਨੂੰ, ਸਾਧੂਆਂ ਦਾ।
ਸਾਧੂਆਂ ਦਾ ਸੰਗ ਕਰਕੇ।
ਭਾਗਾਂ ਨਾਲ ਹੁੰਦਾ ਏ ਦੀਦਾਰ ਸੱਚੇ ਸਾਧੂਆਂ ਦਾ, ਭਾਗਾਂ ਨਾਲ ਹੁੰਦਾ ਏ ਦੀਦਾਰ ਸੱਚੇ ਸਾਧੂਆਂ ਦਾ।
ਭਾਗਾਂ ਨਾਲ
ਦੀਦਾਰ ਸੱਚੇ ਸਾਧੂਆਂ ਦਾ,
ਭਾਗਾਂ ਨਾਲ ਹੁੰਦਾ ਏ ਦੀਦਾਰ ਸੱਚੇ ਸਾਧੂਆਂ ਦਾ।
ਭਾਗਾਂ ਨਾਲ ਹੁੰਦਾ ਏ
ਦੀਦਾਰ ਸੱਚੇ ਸਾਧੂਆਂ ਦਾ, ਭਾਗਾਂ ਨਾਲ ਹੁੰਦਾ ਏ ਦੀਦਾਰ ਸੱਚੇ ਸਾਧੂਆਂ ਦਾ।
ਉਹ ਤਾਰ ਦਿੰਦਾ ਡੁੱਬਿਆਂ ਨੂੰ ਪਿਆਰ ਸੱਚੇ ਸਾਧੂਆਂ ਦਾ, ਤਾਰ ਦਿੰਦਾ ਡੁੱਬਿਆਂ ਨੂੰ ਪਿਆਰ ਸੱਚੇ ਸਾਧੂਆਂ ਦਾ।
ਉਹ ਤਾਰ ਦਿੰਦਾ ਡੁੱਬਿਆਂ ਨੂੰ
ਪਿਆਰ ਸੱਚੇ ਸਾਧੂਆਂ ਦਾ, ਤਾਰ ਦਿੰਦਾ ਡੁੱਬਿਆਂ ਨੂੰ
ਪਿਆਰ ਸੱਚੇ ਸਾਧੂਆਂ ਦਾ। ਜੀ ਤਾਰ ਦਿੰਦਾ ਡੁੱਬਿਆਂ ਨੂੰ ਪਿਆਰ ਸੱਚੇ ਸਾਧੂਆਂ ਜੀ ਤਾਰ ਦਿੰਦਾ ਡੁੱਬਿਆਂ ਨੂੰ ਪਿਆਰ ਸੱਚੇ ਸਾਧੂਆਂ ਦਾ।
ਦਾ।
ਭਲਾ ਕਰਦੇ ਤੇ ਭਲਾ ਹੀ ਕਰਾਉਂਦੇ ਜੀ ਸਿਰ ਉੱਤੇ ਹੱਥ ਧਰ ਕੇ। ਭਲਾ ਕਰਦੇ ਤੇ ਭਲਾ ਹੀ ਕਰਾਉਂਦੇ ਸਿਰ ਉੱਤੇ ਹੱਥ ਧਰ ਕੇ। ਭਲਾ ਕਰਦੇ ਤੇ ਭਲਾ ਹੀ ਕਰਾਉਂਦੇ ਸਿਰ ਉੱਤੇ ਹੱਥ ਧਰ ਕੇ।
ਭਲਾ ਕਰਦੇ ਤੇ ਭਲਾ ਹੀ ਕਰਾਉਂਦੇ ਸਿਰ ਉੱਤੇ ਹੱਥ
ਧਰ ਕੇ।
ਭਲਾ ਕਰਦੇ ਤੇ ਭਲਾ ਹੀ ਕਰਾਉਂਦੇ ਸਿਰ ਉੱਤੇ ਹੱਥ
ਧਰ ਕੇ।
ਭਲਾ ਕਰਦੇ
ਭਲਾ ਹੀ ਕਰਾਉਂਦੇ ਸਿਰ
ਉੱਤੇ ਹੱਥ ਧਰ ਕੇ।
ਓ ਮਨ ਵਿੱਚੋਂ ਭਰਮਾਂ ਦੀ ਮੈਲ ਨੂੰ ਮਿਟਾ ਦਿੰਦੇ, ਮਨ ਵਿੱਚੋਂ ਭਰਮਾਂ ਦੀ ਮੈਲ ਨੂੰ ਮਿਟਾ ਦਿੰਦੇ।
ਹੋ ਮਨ ਵਿੱਚੋਂ ਭਰਮਾਂ ਦੀ ਮੈਲ ਨੂੰ
ਮਿਟਾ ਦਿੰਦੇ,
ਮਨ ਵਿੱਚੋਂ ਭਰਮਾਂ ਦੀ ਮੈਲ ਨੂੰ ਮਿਟਾ ਜੀ ਮਨ ਵਿੱਚੋਂ ਭਰਮਾਂ ਦੀ ਮੈਲ ਨੂੰ ਮਿਟਾ ਦੇ।
ਦੇ।
ਮਨ ਵਿੱਚੋਂ ਭਰਮਾਂ ਦੀ ਮੈਲ ਨੂੰ ਮਿਟਾ ਦਿੰਦੇ।
ਉਦੋਂ ਵਾਲੀ ਮੇਲ ਸੱਚੀ ਰੱਬ ਨਾਲ ਕਰਾ ਦਿੰਦੇ, ਉਦੋਂ ਵਾਲੀ ਮੇਲ ਸੱਚੀ ਰੱਬ ਨਾਲ ਕਰਾ ਦਿੰਦੇ। ਉਦੋਂ ਵਾਲੀ ਮੇਲ ਸੱਚੀ ਰੱਬ ਨਾਲ ਕਰਾ ਦਿੰਦੇ, ਉਦੋਂ ਵਾਲੀ ਮੇਲ ਸੱਚੀ
ਰੱਬ ਨਾਲ ਮਿਲਾ ਦਿੰਦੇ,
ਮੇਲ ਸੱਚੀ ਰੱਬ ਨਾਲ ਕਰਾ ਦਿੰਦੇ। ਉਦੋਂ ਵਾਲੀ ਮੇਲ ਸੱਚੀ
ਰੱਬ ਨਾਲ ਕਰਾ ਦਿੰਦੇ।
ਭੁੱਲ ਜਾਂਦਾ ਏ ਜੀ, ਭੁੱਲ ਜਾਂਦਾ ਏ ਖਿਆਲ ਝੂਠੇ ਜੱਗ ਦਾ, ਬੇੜੀ ਨਾਮ ਵਾਲੀ ਚੜ੍ਹ ਕੇ। ਭੁੱਲ ਜਾਂਦਾ ਏ ਖਿਆਲ ਝੂਠੇ ਜੱਗ ਦਾ, ਬੇੜੀ ਨਾਮ ਵਾਲੀ ਚੜ੍ਹ ਕੇ। ਭੁੱਲ ਜਾਂਦਾ ਏ ਝੂਠੇ ਜੱਗ ਦਾ, ਬੇੜੀ ਨਾਮ ਵਾਲੀ
ਖਿਆਲ ਚੜ੍ਹ ਕੇ। ਭੁੱਲ ਜਾਂਦਾ ਏ ਖਿਆਲ ਝੂਠੇ ਜੱਗ ਦਾ,
ਬੇੜੀ ਨਾਮ ਵਾਲੀ
ਚੜ੍ਹ। ਭੁੱਲ ਜਾਂਦਾ ਏ ਖਿਆਲ ਝੂਠੇ ਜੱਗ ਦਾ, ਬੇੜੀ ਨਾਮ ਵਾਲੀ ਚੜ੍ਹ ਕੇ। ਭੁੱਲ ਜਾਂਦਾ ਏ ਖਿਆਲ ਝੂਠੇ ਜੱਗ ਦਾ, ਜੀ ਨਾਮ ਵਾਲੀ ਬੇੜੀ ਚੜ੍ਹ ਕੇ।
ਰੰਗ ਚੜ੍ਹਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ ਸੰਗ ਕਰਕੇ। ਰੰਗ ਚੜ੍ਹਿਆ ਫਕੀਰੀ ਵਾਲਾ ਮਨ ਨੂੰ, ਸਾਧੂਆਂ ਦਾ ਸੰਗ ਕਰਕੇ।
ਓ ਰੰਗ ਚੜ੍ਹਿਆ
ਫਕੀਰੀ ਵਾਲਾ
ਮਨ ਨੂੰ,
ਸਾਧੂਆਂ ਦਾ ਸੰਗ ਕਰਕੇ। ਰੰਗ
ਰੰਗ ਚੜ੍ਹਿਆ ਫਕੀਰੀ ਵਾਲਾ ਮਨ ਨੂੰ,
ਸਾਧੂਆਂ ਦਾ ਸੰਗ ਕਰਕੇ।
ਜੀ
ਰੰਗ ਚੜ੍ਹਿਆ
ਫਕੀਰੀ ਵਾਲਾ ਮਨ ਸਾਧੂਆਂ ਦਾ ਸੰਗ ਕਰਕੇ।
ਮਨ ਨੂੰ,
ਰੰਗ ਚੜ੍ਹਿਆ ਫਕੀਰੀ ਵਾਲਾ ਮਨ
ਮਨ ਨੂੰ,
ਸਾਧੂਆਂ ਦਾ ਸੰਗ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਇਹ ਸੀ ਸਤਿਕਾਰਯੋਗ Sant Baba ਸੰਤੋਖ Singh Ji ਮਲੇਰਕੋਟਲੇ ਵਾਲੇ, ਜੋ ਆਪ ਜੀ ਨਾਲ ਗੁਰੂ ਕੇ ਵਿਚਾਰਾਂ ਦੀ ਸਾਂਝ ਪਾ ਰਹੇ ਸੀ।